ਪੰਜਾਬ ਸਿੱਖਿਆ ਬੋਰਡ ਦੇ ਰਿਜ਼ਲਟ ਆਣੇ ਸ਼ੁਰੂ ਹੋ ਚੁੱਕੇ ਨੇ। ਉੱਥੇ ਹੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿੱਥੇ ਖੁਸ਼ੀ ਦੀ ਲਹਿਰ ਹੋ ਰਹੀ ਹੈ ਤੇ ਉੱਥੇ ਹੀ ਸਰਕਾਰੀ ਸਕੂਲਾਂ ਦੇ ਵਿੱਚ ਵੀ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਪੰਜਾਬ ਸਿੱਖਿਆ ਬੋਰਡ ਦੇ ਰਿਜ਼ਲਟ ਆਣੇ ਸ਼ੁਰੂ ਹੋ ਚੁੱਕੇ ਨੇ। ਉੱਥੇ ਹੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿੱਥੇ ਖੁਸ਼ੀ ਦੀ ਲਹਿਰ ਹੋ ਰਹੀ ਹੈ ਤੇ ਉੱਥੇ ਹੀ ਸਰਕਾਰੀ ਸਕੂਲਾਂ ਦੇ ਵਿੱਚ ਵੀ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਸਾਡੇ ਨਾਲ ਮਲਟੀਪਲ ਸਕੂਲ ਦੇ ਪ੍ਰਿੰਸੀਪਲ ਵੀ ਮੌਜੂਦ ਨੇ ਵਿਜੇ ਕਪੂਰ, ਤੇ ਸਟਾਫ ਪੂਰਾ ਇੱਥੇ ਖੜਾ ਹੋਇਆ ਤੇ ਬੱਚਾ ਵੀ ਇੱਥੇ ਖੜਾ ਹੈ ਜਿਹੜਾ ਰਿਜ਼ਲਟ ਦੇ ਵਿੱਚ ਸਭ ਤੋਂ ਉੱਪਰ ਆਇਆ ਹੈ। ਗੱਲਬਾਤ ਪਹਿਲੇ ਪ੍ਰਿੰਸੀਪਲ ਮੈਮ ਤੋਂ ਗੱਲਬਾਤ। ਮੈਮ, ਅੱਜ ਮਾਣ ਮਹਿਸੂਸ ਹੋ ਰਿਹਾ ਹੈ, ਬੱਚਾ ਫਿਰ ਇੱਕ ਵਾਰ ਤੋਂ ਨਾਮ ਰੋਸ਼ਨ ਕਰ ਰਿਹਾ ਸਕੂਲ ਦਾ।
ਬਹੁਤ ਹੀ ਜ਼ਿਆਦਾ ਮਾਣ ਜਿਹੜਾ ਹੈਗਾ ਉਹ ਮੈਨੂੰ ਮਹਿਸੂਸ ਹੋ ਰਿਹਾ ਹੈਗਾ। ਅੱਜ ਮਲਟੀਪਰਪਜ਼ ਦਾ ਸਕੂਲ ਦਾ, ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਲਟੀਪਰਪਜ਼ ਦਾ ਨਾਮ ਜਿਹੜਾ ਹੈਗਾ ਇੱਕ ਵਾਰ ਫੇਰ ਬੁਲੰਦੀਆਂ ਦੇ ਉੱਤੇ ਇਹ ਬੱਚੇ ਨੇ ਕਰ ਦਿਖਾਇਆ ਹੈਗਾ, ਮੇਰੇ ਅਧਿਆਪਕਾਂ ਨੇ ਕਰ ਦਿਖਾਇਆ ਹੈਗਾ। ਜਦੋਂ ਮੈਨੂੰ ਪੂਰੀ ਹੋਪ ਸੀ ਅੱਜ ਤੇ ਮੈਂ ਸਵੇਰ ਤੋਂ ਹੀ ਇਸੇ ਤਿਆਰੀ ਦੇ ਵਿੱਚ ਸੀਗੀ ਕਿ ਮੇਰਾ ਬੱਚਾ ਜਿਹੜਾ ਹੈਗਾ ਮੈਰਿਟ ਦੇ ਵਿੱਚ ਕੋਈ ਆਏਗਾ, ਤੇ ਮੈਂ ਉਡੀਕ ਦੇ ਵਿੱਚ ਸੀਗੀ। ਪੂਰੇ 3:20 ਤੇ ਜਦੋਂ ਨਿਊਜ਼ ਜਿਹੜੀ ਹੈਗੀ ਆ ਆਈ ਕਿ ਰਿਜ਼ਲਟ ਐਲਾਨਿਆ ਗਿਆ ਹੈਗਾ, ਤੇ ਮੇਰਾ ਧਿਆਨ ਇਸ ਵੱਲ ਚਲਾ ਗਿਆ ਤੇ ਬੱਚਿਆਂ ਦਾ ਮੈਂ ਪਹਿਲਾਂ ਹੀ ਬੱਚੇ ਦੇ ਰਾਬਤੇ ਦੇ ਵਿੱਚ ਆ ਚੁੱਕੀ ਸੀਗੀ। ਬੱਚੇ ਦਾ ਫੋਨ ਨੰਬਰ ਮੇਰੇ ਕੋਲ ਸੀਗਾ ਤੇ ਬੱਚੇ ਨੇ ਮੈਨੂੰ ਫੋਨ ਕੀਤਾ। ਬੱਚਾ ਕਹਿੰਦਾ, ਮੈਡਮ, ਮੇਰੇ 97.6% ਮਾਰਕਸ ਜਿਹੜੇ ਹੈਗੇ ਆ ਉਹ ਆਏ ਹੈਗੇ ਆ, ਕਿਆ ਮੈਂ ਮੈਰਿਟ ਦੇ ਵਿੱਚ ਆ ਰਿਹਾ? ਮੈਂ ਕਿਹਾ, ਹਾਂਜੀ ਬੇਟਾ, ਮੈਂ ਹੁਣੇ ਤੁਹਾਨੂੰ ਮੈਰਿਟ, ਕਹਿੰਦਾ, ਤੁਹਾਡੇ ਕੋਲ ਮੈਰਿਟ ਲਿਸਟ ਹੈ? ਮੈਂ ਕਿਹਾ, ਮੈਂ ਬੇਟਾ ਤੁਹਾਨੂੰ ਹੁਣੇ ਮੈਰਿਟ ਲਿਸਟ ਜਿਹੜੀ ਹੈਗੀ ਹੈ ਉਹ ਸ਼ੇਅਰ ਕਰਦੀ ਹੈਗੀ ਆ ਤੇ ਤੁਹਾਡਾ ਜਿਹੜਾ ਰੈਂਕ ਹੈਗਾ ਉਹ 12ਵਾਂ ਰੈਂਕ ਹੈ ਜ਼ਿਲ੍ਹੇ ਦੇ ਵਿੱਚੋਂ, ਔਰ ਸਾਡੇ ਲਈ ਇਹ ਬੜੀ ਖੁਸ਼, ਪੰਜਾਬ ਦੇ ਵਿੱਚੋਂ 12ਵਾਂ ਰੈਂਕ। ਔਰ ਸਭ ਤੋਂ ਬੜੀ ਜਿਹੜੀ ਮਾਣ ਦੀ ਗੱਲ ਹੈ ਉਹ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਇਹ ਬੱਚਾ 6th class ਤੋਂ ਮਲਟੀਪਰਪਜ਼ ਸਕੂਲ ਦੇ ਵਿੱਚ ਹੀ ਪੜ੍ਹ ਰਿਹਾ ਔਰ ਇਹ 6ਵੀਂ ਤੋਂ ਲੈ ਕੇ 12ਵੀਂ ਤੱਕ ਸਟੂਡੈਂਟ ਰਿਹਾ ਹੈਗਾ ਔਰ ਟੋਪ ਹੀ ਰਿਹਾ ਹੈਗਾ। ਔਰ ਦੂਸਰੀ ਗੱਲ, ਮੈਂ ਆਉਣ ਵਾਲੇ ਬੱਚਿਆਂ ਨੂੰ ਇਹ ਵੀ ਸੁਨੇਹਾ ਲਾਣਾ ਚਾਹਾਂਗੀ ਕਿ ਤੁਸੀਂ ਮਲਟੀਪਰਪਜ਼ ਸਕੂਲ ਦੇ ਵਿੱਚ ਰਹੋ, ਔਰ ਇਹ ਬੱਚੇ ਨੇ ਕਿਸੇ ਵੀ ਇੰਸਟੀਚਿਊਟ ਤੋਂ ਕੋਈ ਗਾਈਡਲਾਈਨਸ ਨਹੀਂ ਲਿੱਤੀ, ਨਾ ਇਸਨੇ ਕੋਚਿੰਗ ਲਿੱਤੀ ਕਿਸੇ ਇੰਸਟੀਚਿਊਟ ਤੋਂ। ਇਸਨੇ ਜਿਹੜੀਆਂ ਗਾਈਡਲਾਈਨਸ ਲਿੱਤੀਆਂ, ਆਪਣੇ ਅਧਿਆਪਕਾਂ ਤੋਂ ਹੀ ਲਿੱਤੀਆਂ। ਔਰ ਇਹਨਾਂ ਦੇ ਜਿਹੜੇ ਇੰਚਾਰਜ ਹੈ, ਮੈਡਮ ਅਮਨਦੀਪ ਕੌਰ ਚਹਿਲ ਜੀ ਹੈਗੇ ਹੈ, ਔਰ ਇਹਨਾਂ ਦੀ ਵੀ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ। ਔਰ ਮੇਰੇ ਸਾਇੰਸ ਅਧਿਆਪਕ ਸਾਰੇ ਔਰ ਮੇਰੇ ਬਾਕੀ ਜਿਹੜੇ ਸਾਰੇ ਅਧਿਆਪਕ ਹੈ, ਚਾਹੇ ਇੰਗਲਿਸ਼ ਕਰਾਉਂਦੇ ਆ, ਚਾਹੇ ਪੰਜਾਬੀ, ਉਹਨਾਂ ਨੇ ਸਾਰਿਆਂ ਨੇ ਇਸ ਨਾਲ ਜੁੜੇ ਰਹੇ, ਇਹਨੂੰ ਪੁਰਜੋਰ ਜਿਹੜੀ ਹੈਗੀ ਹੈ ਉਹ ਮਿਹਨਤ ਕਰਾਈ ਹੈ। ਅੱਜ ਇਸ ਬੱਚੇ ਨੇ ਫਿਰ ਕਰ ਦਿਖਾਇਆ ਕਿ ਕੋਈ ਇੰਸਟੀਟਿਊਸ਼ਨ ਕੁਝ ਨਹੀਂ ਕਰ ਸਕਦਾ, ਜੇ ਅਧਿਆਪਕ ਠਾਣ ਲੈਣ ਤਾਂ ਕੀ ਨਹੀਂ ਕਰ ਸਕਦੇ? ਅਧਿਆਪਕ ਹਰ ਚੀਜ਼ ਕਰ ਸਕਦੇ ਹੈ।
ਤੋ ਬਿਲਕੁਲ ਸਰਕਾਰੀ ਸਕੂਲ ਦਾ ਜਿਹੜਾ ਹੈਗਾ ਕਿ ਕੋਈ ਕੋਈ ਨਾਮ ਰੋਸ਼ਨ ਕਰਦਾ ਹੈ। ਬੱਚਾ ਵੀ ਸਾਡੇ ਨਾਲ ਮੌਜੂਦ ਹੈ। ਬੇਟਾ, ਕੀ ਨਾਮ ਹੈ? ਆਜਾ, ਅੱਗੇ ਆਜਾ, ਪਿੱਛੇ ਕਾਹਤੋਂ ਖੜਦਾ ਤੂੰ? ਅੱਜ ਨਾਮ ਰੋਸ਼ਨ ਕਰਤਾ ਪੂਰਾ। ਕੀ ਨਾਮ ਹੈ ਤੇ ਕਿੰਨੇ ਨੰਬਰਾਂ ਤੋਂ ਅੱਜ ਜਿਹੜੇ ਕਿ ਮੈਰਿਟ ਦੇ ਵਿੱਚ ਆਏ ਹੋ?
सर, मेरा नाम भानु कपूर है और मैंने 97.6 परसेंटेज से रैंक ली है और मेरे मार्क्स 488 हैं 500 से।
ਤੇ ਕ੍ਰੈਡਿਟ ਕਿਹਨੂੰ ਦੇ ਰਹੇ ਹੋ, ਮੰਮੀ ਡੈਡੀ ਨੂੰ ਜਾਂ ਅਧਿਆਪਕਾਂ ਨੂੰ ਦੇ ਰਹੇ ਹੋ?
डेफिनेटली सर, मम्मी डैडी ने भी सपोर्ट किया घर में और टीचर्स ने तो अनबिलीवेबल, उन्होंने एक्स्ट्रा मतलब रिसेस में भी मेरे को कोचिंग दी है साथ में और मुझे कभी ऐसे फील नहीं हुआ कि मुझे बाहर से कोचिंग लेने की ज़रूरत है। और मैं बस यही कहना चाहता हूँ कि
ਨਹੀਂ, ਚਲੋ ਇਹ ਤੇ ਕਹਿ ਰਹੇ ਹੋ ਮੋਬਾਈਲ, ਅੱਜ ਕੱਲ੍ਹ ਮੋਬਾਈਲ ਦੀ ਦੁਨੀਆ ਹੈ, ਮੋਬਾਈਲ ਦੇ ਵਿੱਚ ਉਹ ਸ਼ੌਂਕ ਨਹੀਂ ਰੱਖਿਆ ਕਿ ਮੋਬਾਈਲ ਦੇਖਿਆ ਜਾਵੇ ਤੇ ਕੁਝ ਹੋਰ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਜ਼ਿਆਦਾ ਮੋਬਾਈਲ ਦੇ ਵਿੱਚ ਹੀ ਖੋਈ ਰਹਿੰਦੀ ਹੈ।
नहीं, ओवर यूज़ तो हर चीज़ हार्म है, पर मेरे को लगता है कि अगर अच्छे से टाइम टेबल बनाएं तो हम हर चीज़ अपने टाइम टेबल में फिक्स कर सकते हैं। ऐसा नहीं है कि मैं इंस्टा से दूर था, लेकिन एक फिक्स्ड टाइम था, लाइक हाफ एन आवर या 1 आवर, इतना तो ब्रेक लेना ही चाहिए, नहीं तो आप भी बोर हो जाओगे पढ़ पढ़ के। लेकिन मैं ये बता सकता हूँ कि अगर मैं फ़ोन देखता था तो मैं 5-5 बजे, जब मेरे मम्मा उठते थे, मैं सोने 5 बजे जाता था।
ਬਹੁਤ ਜਿਹੜਾ ਨਾਮ ਰੋਸ਼ਨ ਕੀਤਾ। ਮੰਮੀ ਵੀ ਮੌਜੂਦ ਨੇ। ਮੈਮ, ਕਿਸ ਤਰ੍ਹਾਂ ਬੇਟੇ ਨੇ ਨਾਮ ਰੋਸ਼ਨ ਕੀਤਾ ਇੱਕ ਵਾਰ ਫਿਰ?
बहुत अच्छी तरह से इसने हमारा नाम रोशन किया है और स्कूल का भी किया है। और मैं इसे हमेशा बोलती थी कि भी सो जा, पूरी पूरी रात इसने मेहनत करी है। मैं जानती हूँ, परमात्मा जानता है इसने बहुत मेहनत करी है और इसका मेहनत का फल मिला है और इसमें इनके स्कूल टीचर का भी बहुत सहयोग है।
ਮੈਮ, ਪਹਿਲੇ ਟਾਈਮ 'ਚ ਜਿਸ ਹੁਣ ਐਵੇਂ ਆਪਣੇ ਟਾਈਮ ਦੇ ਵਿੱਚ ਕੋਈ ਅਧਿਆਪਕ ਇੰਨਾ ਮਾਣ ਨਹੀਂ ਦਿੰਦਾ ਸੀ ਬੱਚਿਆਂ ਨੂੰ, ਤੇ ਜਿਸ ਤਰ੍ਹਾਂ ਕਿ ਅੱਜ ਦੇਖਣ ਨੂੰ ਮਿਲ ਰਿਹਾ ਕਿ ਢੋਲ ਨਗਾੜੇ ਦੇ ਨਾਲ ਜਦੋਂ ਬੱਚਾ ਅੱਵਲ ਆ ਰਿਹਾ ਤੇ ਉਸ ਨੂੰ ਹਾਰ ਵਗੈਰਾ ਬਣਾ ਕੇ ਤੇ ਉਹਨੂੰ ਮਿਠਾਈ ਖਿਲਾਈ ਜਾ ਰਹੀ ਹੈ।
ये तो बच्चों का हौसला बढ़ाते हैं सर, उसके लिए हमें भी खुशी होती है और सबका हौसला बढ़ता है और आगे बच्चों का भी हौसला बढ़ता है। उसके लिए बहुत बहुत thank you, बहुत बहुत शुक्रिया आपसे।
ਕਲਾਸ ਟੀਚਰ ਮੈਡਮ ਵੀ ਹੈਗੇ ਨੇ ਇੱਥੇ ਜਾਂ ਉਹਨਾਂ ਨੂੰ ਵੀ ਮਿਲ ਲਈਏ?
ਫਿਜ਼ਿਕਸ ਦੇ ਨੇ।
ਮੈਮ ਵੀ ਮੌਜੂਦ ਨੇ। ਮੈਮ, ਕਿਸ ਤਰ੍ਹਾਂ ਦੇਖ ਰਹੇ ਹੋ, ਬੱਚਾ ਅੱਜ ਨਾਮ ਰੋਸ਼ਨ ਕਰਤਾ ਸਕੂਲ ਦਾ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ। ਵੈਸੇ ਇਹ ਤਾਂ ਹੁਣ ਰਿਜ਼ਲਟ ਡਿਕਲੇਅਰ ਹੋਇਆ, ਸਾਡੇ ਵੱਲੋਂ ਇਹ ਸ਼ੁਰੂ ਤੋਂ ਹੀ ਸੀਗਾ ਵੀ ਇਹ ਬੱਚਾ ਮੈਰਿਟ ਚ ਆਊਗਾ, from the very first day. ਇਹਦੀਆਂ ਕੱਲੀਆਂ ਤੁਸੀਂ ਇਹਨੂੰ ਪੜ੍ਹਾਈ ਦੀਆਂ ਐਕੈਡੈਮਿਕ ਪਰਫਾਰਮੈਂਸ ਨਹੀਂ ਦੇਖ ਸਕਦੇ, ਇਹਦੀਆਂ ਕੋ ਕਰਿਕੂਲਰ ਐਕਟੀਵਿਟੀਜ਼ ਵੀ ਬਹੁਤ ਅੱਛਾ ਹੈ ਬੱਚਾ। ਇਹ ਓਵਰਆਲ ਬਹੁਤ ਵੈਲ ਬਿਹੇਵਡ ਤੇ ਵੈਲ ਪਰਫਾਰਮਡ ਬੱਚਾ। ਇਹਨੇ ਸਾਡੀ ਸਪੋਰਟਸ ਮੀਟ ਤੇ ਬਹੁਤ ਅੱਛਾ ਡਾਂਸ ਵੀ ਕੀਤਾ। ਮਤਲਬ ਪੜ੍ਹਾਈ ਦੇ ਨਾਲ ਨਾਲ ਇਹ ਐਂਟਰਟੇਨਮੈਂਟ ਨੂੰ ਵੀ ਆਪਦੇ ਨੂੰ ਪੂਰਾ ਬਰਕਰਾਰ ਰੱਖਦਾ।
ਸਰ, ਇੱਕ ਮੈਂ ਚੀਜ਼ ਤੁਹਾਨੂੰ ਹੋਰ ਵੀ ਦੱਸਣਾ ਚਾਹਾਂਗੀ ਇਸ ਬੱਚੇ ਦੇ ਬਾਰੇ ਵਿੱਚ। ਬੱਚਾ ਟੀਚਰਸ ਦੇ ਨਾਲ ਉਹ ਫੈਮਿਲੀ ਰਿਲੇਸ਼ਨਸ ਵੀ ਰੱਖਦਾ। ਕੱਲਾ ਬੱਚਾ ਪੜ੍ਹਾਈ ਦੇ ਫੀਲਡ ਦੇ ਵਿੱਚ ਹੀ ਅੱਗੇ ਨਹੀਂ ਹੈ। ਫਿਰ ਮੇਰੇ ਕੋਲ ਇੱਕ ਫੋਟੋ ਹੈ, ਮੈਂ ਤੁਹਾਡੇ ਨਾਲ ਅੰਦਰ ਜਾ ਕੇ ਸ਼ੇਅਰ ਜ਼ਰੂਰ ਕਰਾਂਗੀ, ਮੇਰਾ ਫੋਨ ਚਾਰਜਿੰਗ 'ਤੇ ਨਹੀਂ ਸੀਗਾ, ਤੇ ਉਸ ਦੀ ਫੋਟੋ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਕਿ ਕਿਸ ਤਰ੍ਹਾਂ ਉਹ ਫੈਮਿਲੀ ਫੰਕਸ਼ਨ ਹੋ ਰਿਹਾ, ਬੱਚਾ ਉੱਥੇ ਵੀ ਪਹੁੰਚਿਆ ਹੋਇਆ। ਕਹਿਣ ਦਾ ਭਾਵ ਇਹ ਹੈ ਕਿ ਜਦੋਂ ਸਾਨੇ ਇੱਕ ਵਾਰ ਇੱਕ ਬੱਚਿਆਂ ਨੂੰ ਮੌਕਾ ਦਿੱਤਾ ਸੀਗਾ ਕਿ ਕਿਸੇ ਨੇ ਪ੍ਰਿੰਸੀਪਲ ਬਣਨਾ ਹੈ, ਕਿਸੇ ਨੇ ਵਾਈਸ ਪ੍ਰਿੰਸੀਪਲ ਬਣਨਾ ਹੈ, ਤਾਂ ਇਸ ਨੂੰ ਟੀਚਰਸ ਡੇ ਦੇ ਉੱਤੇ ਵਾਈਸ ਪ੍ਰਿੰਸੀਪਲ ਜਿਹੜਾ ਹੈਗਾ ਉਹ ਵੀ ਬਣਾਇਆ ਗਿਆ ਸੀ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਇਹ ਬੱਚਾ ਹਰ ਫੀਲਡ ਦੇ ਵਿੱਚ ਅੱਗੇ ਹੈ ਜੀ।
ਸੋ ਬੱਚਾ ਵੀ ਬੇਟਾ, ਵਾਈਸ ਪ੍ਰਿੰਸੀਪਲ ਬਣਾਇਆ ਗਿਆ ਸੀ, ਹੁਣ ਏਮ ਕੀ ਹੈ, ਅੱਗੇ ਅੱਗੇ ਕੀ ਕਰਨਾ ਚਾਹੁੰਦੇ ਹੋ?
मैं टीचिंग लाइन में जाना चाहता हूँ। जो
ਮਤਲਬ ਕਿ ਪ੍ਰਿੰਸੀਪਲ ਨੇ ਵਾਈਸ ਪ੍ਰਿੰਸੀਪਲ ਬਣਾਇਆ ਤੇ ਟੀਚਿੰਗ ਲਾਈਨ 'ਚ ਹੀ ਜਾਣਾ ਚਾਹੁੰਦੇ ਹੋ?
नहीं, ये तो एम मेरा सिक्स क्लास से ही है, बट that's a coincident कि एक दिन के लिए बना था मैं वाइस प्रिंसिपल, बट डेफिनेटली मैं एक दिन जरूर बनूंगा।
ਮਤਲਬ ਕਿ ਸੁਪਨਾ ਪੂਰਾ ਹੋ ਜਾਏਗਾ ਹੁਣ?
हाँ जी, यस।
ਸੋ ਬਿਲਕੁਲ ਇਹ ਇੱਕ ਸੁਪਨਾ ਲੈ ਕੇ ਜਿਹੜਾ ਚੱਲਿਆ ਸੀ ਟੀਚਰ ਬਣਨ ਦਾ, ਤੇ ਪ੍ਰਿੰਸੀਪਲ ਮੈਮ ਨੇ ਵਾਈਸ ਪ੍ਰਿੰਸੀਪਲ ਜ਼ਰੂਰ ਬਣਾਇਆ ਟੀਚਰ ਡੇ ਤੇ, ਤੇ ਹੁਣ ਉਸੇ ਸੁਪਨੇ ਨੂੰ ਅੱਗੇ ਸਾਕਾਰ ਕਰ ਰਿਹਾ ਤੇ ਟੀਚਰਾਂ ਦਾ ਵੀ ਨਾਮ ਰੋਸ਼ਨ ਕਰ ਰਿਹਾ ਤੇ ਮਾਪਿਓ ਦਾ ਵੀ ਜਿਹੜਾ ਕਿ ਨਾਮ ਰੋਸ਼ਨ ਕਰ ਰਿਹਾ ਹੈ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ।